ਦੋਸਤੋ, ਜਿੰਨੀ ਮਰਜ਼ੀ ਠੰਡ ਹੋਵੇ, ਪਰ ਕਦੇ ਵਿਆਹ ਦੇ ਵਿੱਚ ਕਿਸੇ ਜਨਾਨੀ ਦੇ ਵਿਰਲੀ ਵਾਂਝੀ ਦੇ ਸਵੈਟਰ ਪਾਇਆ ਹੋਊਗਾ। ਆ ਵਿਆਹ ਵਾਲੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਜਨਾਨੀ ਠਰੂ ਠਰੂ ਕਰੀ ਜਾਂਦੀ ਹੈ ਤੇ ਕੌਫੀ ਪੀ ਜਾਂਦੀ ਹੈ ਤੇ ਉਸ ਦਾ ਘਰ ਵਾਲਾ ਕਹਿੰਦਾ ਠੰਡ ਨਾ ਲਵਾ ਲਈ। ਦੋਸਤੋ, ਉਹ ਕਹਿੰਦੀ ਹੈ ਹੋਰ ਕਿਸੇ ਨੇ ਵੀ ਸਵੈਟਰ ਨਹੀਂ ਪਾਈ। ਤੇ ਦੋਸਤੋ, ਆਓ ਲੈ ਚੱਲਦੇ ਹਾਂ ਇਸ ਦੀ ਪੂਰੀ ਵੀਡੀਓ ਦੇ ਵੱਲ, ਕੀ ਕੁਝ ਆਖਿਆ ਇਹਦੇ ਘਰ ਵਾਲੇ ਨੇ।
ਆਹ ਵੇਖ ਲਓ ਬਾਈ ਇਹਨਾਂ ਦੇ ਕੰਮ ਹੈ, ਠੰਡ 'ਚ ਠਰੀ ਜਾਂਦੀ ਪਈ ਆ, ਪਰ ਇੰਨਾ ਨਹੀਂਗਾ ਕਿ ਕੋਟੀ ਸਵੇਟ ਜੈਕਟ ਪਾ ਲਈਏ, ਠੰਡ ਨਾ ਲਵਾ ਲਈ।
ਮੈਂ ਇਕੱਲੀ ਨਹੀਂ ਏਦਾਂ, ਪੂਰੇ ਵਿਆਹ 'ਚ ਦੇਖ ਲਓ ਕਿੰਨੇ ਪਾਈ ਆ।
ਸਾਰੀਆਂ ਜਨਾਨੀਆਂ ਐਂ ਆ, ਦੱਸ।
ਜ਼ਿਆਦਾ ਨਾ ਬੋਲਿਆ ਕਰੋ ਤੁਸੀਂ।
ਇਸ ਵੀਡੀਓ ਨੂੰ ਦੇਖ ਕੇ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਆ। ਪਹਿਲੇ ਨੇ ਲਿਖਿਆ, ਘਰ ਦੇ ਕੰਮ ਕਰਨ ਲੱਗੇ ਹੀ ਸਾਨੂੰ ਠੰਡ ਲੱਗਦੀ ਹੈ, ਵਿਆਹਾਂ 'ਚ ਨਹੀਂ। ਤੇ ਉਸ ਤੋਂ ਅਗਲੇ ਨੇ ਲਿਖਿਆ, ਬਾਈ ਵਿਆਹ ਤੋਂ ਬਾਅਦ ਘਰੇ ਜਾ ਕੇ ਚਾਹ ਵੀ ਬਣਾਉਣੀ ਪੈਣੀ ਆ ਤੇ ਰੋਟੀ ਢਾਬੇ ਤੋਂ ਲਿਆਉਣੀ ਪੈਣੀ ਆ, ਨਹੀਂ ਤਾਂ ਕੋਟੀ ਪਵਾ ਲੈ। ਤੇ ਉਸ ਤੋਂ ਅਗਲੇ ਨੇ ਲਿਖਿਆ, ਹੁਣ ਵਿਆਹ ਵੇਖ ਲਓ, ਬਾਅਦ ਵਿੱਚ ਡਾਕਟਰ ਦੇਖ ਲਿਓ। ਲਾਸਟ ਦੇ ਵਿੱਚ ਇੱਕ ਕੁੜੀ ਨੇ ਲਿਖਿਆ, ये बेवकूफ़ों का काम है, समझदार कोई नहीं, इतनी सर्दी में ऐसा नंगा घूमना, सभी नहीं ऐसा करती। ਵਿਆਹਾਂ ਦੇ ਵਿੱਚ ਜਨਾਨੀਆਂ ਤਾਂ ਕਰਕੇ ਕੋਟੀਆਂ ਸਵਾਟਰਾਂ ਨਹੀਂ ਪਾਉਂਦੀਆਂ ਕਿਉਂਕਿ ਉਹਨਾਂ ਨੇ ਸੂਟਾਂ ਤੇ ਕਢਵਾਈ ਕਰਵਾਈ ਹੁੰਦੀ ਹੈ। 15-15, 20-20 ਹਜ਼ਾਰ ਦੇ ਸੂਟ ਹੁੰਦੇ ਨੇ। ਮੇਰੇ ਖਿਆਲ ਦੇ ਵਿੱਚ ਤਾਂ ਕਰਕੇ ਉਹ ਸਵਾਟਰਾਂ ਨਹੀਂ ਪਾਉਂਦੀਆਂ, ਠੰਡ ਭਾਵੇਂ ਉਹਨਾਂ ਨੂੰ ਲੱਗ ਜੇ। ਬਾਕੀ ਦੋਸਤੋ, ਤੁਸੀਂ ਸਾਥੋਂ ਸਿਆਣੇ ਹੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਓ।